Welcome ਆ ਮਿੱਤਰੋ 99 ਦਿਨਾਂ ਦੀ ਟਰੱਕਿੰਗ ਦੇ 9ਵੇਂ ਬਲੌਗ ਦੇ ਵਿੱਚ। ਟਰੱਕ ਆਪਣਾ ਉਹ ਲੱਗਿਆ ਹੋਇਆ, ਹੁਣੇ ਅਸੀਂ ਭਾਂਡੇ ਭੁੰਡੇ ਜੇ ਧੋ ਕੇ ਲੈ ਕੇ ਆਏ ਆ। ਤੁਹਾਨੂੰ ਆਹ ਟਰੱਕ ਦਿਖਾਉਣਾ ਸੀ, ਉਹੀ ਆ ਦੇਖੋ, ਇਹਦਾ ਟਾਇਰ ਸਹੀ ਹੋ ਗਿਆ, ਅੱਜ ਆਇਆ ਬਾਈ ਉਦੋਂ ਦਾ। Hey bro, how are you now? Okay tyre okay? Yeah, now our truck is ਕੀ ਹੋਇਆ? ਬ੍ਰੋਕਨ। ਆਹ ਵਾਲਾ ਟਾਇਰ ਸੀ ਬਾਈ ਦਾ, ਦੇਖੋ ਖਰਾਬ ਹੋ ਗਿਆ ਸੀ ਨਾ, ਹਸਟ ਰੁਕਿਆ ਸੀਗਾ ਬਾਈ, ਆਪਾਂ ਨੂੰ ਮਿਲਿਆ ਸੀ ਹਸਟ। ਆਹ ਵਾਲਾ ਆਪਾਂ ਟਰੱਕ ਦਿਖਾਇਆ ਸੀ ਤੁਹਾਨੂੰ, ਟਾਇਰ ਬਾਈ ਨੇ ਨਵੇਂ ਪਵਾ ਕੇ ਫੇਰ ਤੁਰਿਆ। ਬਾਈ ਵੀ ਆਪਣੇ ਨਾਲ ਨਾਲੇ ਚੱਲਦਾ, ਹਜੇ ਆਪਣਾ ਟਰੱਕ ਨਹੀਂ ਸਹੀ ਹੋਇਆ, ਉਹ ਖੜਾ ਵਾ। ਦੇਖਦੇ ਆਂ ਬਾਈ ਹੁਣ ਆਪਣਾ ਟਰੱਕ ਸਹੀ ਹੋ ਜਾਵੇ। ਸਭ ਤੋਂ ਪਹਿਲਾਂ ਆਪਾਂ ਹੁਣ ਟਰੱਕ ਨੂੰ ਸਵਾਰਦੇ ਆਂ, ਨਾਲੇ ਆਪਾਂ ਜਿਹੜੇ ਸਟਿੱਕਰ ਲੈ ਕੇ ਆਏ ਆ ਨਾ, ਉਹਨਾਂ ਨੂੰ ਵੀ ਕਿਤੇ ਲਾਉਂਦੇ ਆ, ਠੀਕ ਆ? ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਕਰਦੇ ਆਂ ਵੀਡੀਓ ਨੂੰ ਸ਼ੁਰੂ। ਆਓ ਦੇਖੋ ਬਾਈ, ਫਲੈਟ ਬੈੱਡ ਵਾਲਾ ਚੋਬਰ ਕ੍ਰੇਨ ਨੂੰ ਲਈ ਜਾ ਰਿਹਾ। ਇੱਧਰ ਦੇਖ, ਹੈਂ, ਗੱਡੀ ਦੇਖ ਲਓ ਅੰਦਰੋਂ। Nice car.
ਬਾਈ ਨੇ ਇਹਦੇ ਚ ਸੌਣਾ ਹੁਣ।
You will sleep in this? You will sleep?
Slipper ਨਹੀਂ ਹੈਗਾ ਇਹਦੇ ਕੋਲ।
Okay.
Put in the food, then it's okay. No, we can let the nap little, 30 minutes is good.
Okay. That's why that door was open that time.
ਚਾਬੀਆਂ ਹੁੰਦੀਆਂ ਨੇ।
Because I need to open because the suffocate. <laughs>
Okay. So you have keys of all cars?
And I keep everything, the key in the my.
Okay. So ਬਾਈ
Leave in the car. Important that the key is going there.
Okay. ਕਾਰ ਸੋਹਣੀ ਆ ਬਾਈ। ਬਾਈ ਇਹੀ ਕਾਰ ਦੇ ਵਿੱਚ ਸੌਂਦਾ, ਬਾਈ ਕੋਲ ਸਲੀਪਰ ਨਹੀਂ ਹੈਗਾ। Okay brother, see you. ਚਲੋ ਬਈ।
ਇਹ ਵੀ ਔਖਾ ਹੈ ਕੰਮ।
ਔਖਾ ਕੰਮ, ਦੇਖ ਲੈ ਬਾਈ ਵੀ ਆਪਣੇ ਨਾਲ ਨਾਲੇ ਫਿਰਦਾ। ਬਾਈ ਸਿੰਗਲ ਚ, ਅਸੀਂ ਟੀਮ ਦੇ ਵਿੱਚ ਇੱਥੇ ਹੀ ਫਿਰਦੇ ਆ। ਉਹ ਬਾਈ ਪਤਾ ਨਹੀਂ ਕਦੋਂ ਟਰੱਕ ਸਾਡਾ ਸਵਾਰੂਗਾ, ਅਸੀਂ ਜਾਈਏ ਉਰੇ ਕੋਹ ਕ੍ਰੇਨ ਤੋਂ, ਹਨਾ ਬਾਈ? ਇਹ ਮਕੈਨਿਕ ਵੈਸੇ ਬਾਈ ਇਕੱਲਾ ਹੀ ਆ, ਅੱਜ ਇਹਨੇ ਦੋ ਕੁ ਮਕੈਨਿਕ ਹੋਰ ਸੱਦਿਆ ਆਪਣਾ ਟ੍ਰੇਲਰ ਸਹੀ ਕਰਨ ਨੂੰ। ਬਾਬਾ ਸੁੱਖ ਰੱਖੇ, ਸਹੀ ਹੋ ਜਾਵੇ। ਹੁਣ ਸਭ ਤੋਂ ਪਹਿਲਾਂ ਆਪਾਂ ਆਪਣੇ ਟਰੱਕ ਨੂੰ ਸਾਫ਼ ਕਰਦੇ ਆਂ। ਜਿਹੜੀਆਂ ਕੱਲ੍ਹ ਚੀਜ਼ਾਂ ਲਿਆਂਦੀਆਂ ਨਾ ਡਾਲਰਾਮਾ ਤੋਂ, ਉਹਨਾਂ ਨੂੰ ਲਾਈਏ। ਖੋਲ੍ਹੀਂ ਦਿਲਪ੍ਰੀਤ। ਕੈਮਰੇ ਦੀ ਤਾਰ ਬਾਈ ਆਪਾਂ ਸੈੱਟ ਕਰਕੇ ਲਾਤੀ। ਪਹਿਲਾਂ ਆਪਾਂ ਆਹ ਲਾਤਾ ਸੀ ਨਾ ਨਾਲ, ਹੁਣ ਇਹਨੂੰ ਕਿੱਥੇ ਲਾਈਏ ਆਪਾਂ? ਲੱਗ ਜੂਗਾ। ਯੇ ਸੈੱਟ, ਸੈੱਟ, ਸੈੱਟ। ਮੌਸਮ ਬਾਈ ਅੱਜ ਬਾਹਲਾ ਸੋਹਣਾ ਹੋਇਆ ਪਿਆ। ਚੁੱਲ੍ਹੇ ਦੀ ਸਫਾਈ ਹੋ ਰਹੀ ਆ ਮਿੱਤਰੋ, ਚੁੱਲ੍ਹਾ ਕਹਿੰਦਾ ਨਵਾਂ ਨੁੱਕ ਕੱਢ ਦੇਣਾ। ਆ ਜਾਓ ਹੁਣ ਤੁਹਾਨੂੰ ਮੈਂ ਦਿਖਾਵਾਂ ਵੀ ਆਪਾਂ ਕੱਲ੍ਹ ਡਾਲਰਾਮਾ ਤੋਂ ਕੀ ਲੈ ਕੇ ਆਏ। ਇੱਕ ਤਾਂ ਆਹ ਲੈ ਕੇ ਆਏ ਆ ਆਪਾਂ ਡਸਟਬਿਨ, ਹਜੇ ਆਪਾਂ ਯੂਜ਼ ਨਹੀਂ ਕੀਤੀ। ਤੇ ਆਹ ਦੇਖੋ, ਇਹਦੇ ਨਾਲ ਇੰਟੀਰੀਅਰ ਸਾਫ਼ ਕਰਨਾ ਟਰੱਕ ਦਾ ਆਪਾਂ, ਚਮਕਾ ਦੇਣਾ। ਦੇਖੋ ਆਹ ਲਿਖਿਆ ਹੋਇਆ ਨਾ, "Great for truck interior", wow. ਅੱਗੇ ਆ ਜਾ ਬਾਈ, ਅੱਗੇ ਕੀ ਆ? ਓਏ ਹੋਏ ਹੋਏ ਹੋਏ, ਆਹ ਕੱਪੜਿਆਂ ਦੇ ਨਾਲ ਵੀ ਸਫਾਈ ਹੋਣੀ ਆ ਹੁਣ। ਦੇਖਿਓ, ਕੱਪੜੇ ਵੀ ਲਿਆਂਦੇ ਆਪਾਂ। ਆਹ ਕੀ ਆ? ਇਹ ਭਾਂਡੇ ਮਾਂਜਣੇ ਵਾਲਾ ਬਾਈ, ਭਾਂਡੇ ਵੀ ਚਮਕਾ ਦੇਣੇ ਜਿਹੜੇ ਪਏ ਆ ਨਾ ਸਾਰੇ, ਹੋਰ ਚਮਕਾ ਦੇਣੇ ਆ। ਅੱਗੇ ਕੀ ਆ?
ਨਿਊ ਕੋਲਗੇਟ 99 ਕੀਟਾਣੂ ਕਾ ਸਫਾਇਆ। ਇੱਕ ਰਹਿ ਗਿਆ ਲਾਸਟ ਦੇ ਵਿੱਚ, ਕਰੋ ਚੈੱਕ। ਯੋ ਸਟਿੱਕਰ, ਇਮੋਜੀ ਵਾਲੇ ਸਟਿੱਕਰ ਲਾਉਣੇ ਆ ਬਈ ਆਪਾਂ ਹੁਣ, ਦੇਖਦੇ ਚਲੋ। ਟਰੱਕ ਆਪਣਾ ਸਾਫ਼ ਹੋ ਰਿਹਾ ਮਿੱਤਰੋ। ਆਹ ਦੇਖੋ ਹੈਲੀਕਾਪਟਰ ਆ, ਦੋ ਤਿੰਨ ਗੇੜੇ ਦੇ ਗਿਆ। ਦੇਖੋ ਨਾ ਰੱਸੀ ਜਿਹੀ ਪਾਈ ਹੋਈ ਆ, ਪਤਾ ਨਹੀਂ ਕੀ ਕਰਦਾ ਫਿਰੀ ਜਾਂਦਾ। ਕਿਸੇ ਨੂੰ ਪਤਾ ਕੀ ਕਰਦਾ? ਉਹ ਦੇਖੋ ਰੱਸੀ ਦਿਖ ਰਹੀ ਆ ਤੁਹਾਨੂੰ? <laughs> ਦੋ ਤਿੰਨ ਗੇੜੇ ਕੱਢ ਗਿਆ। ਪਹਿਲਾਂ ਹੋਰ ਰੰਗ ਦਾ ਸੀ, ਹੁਣ ਹੋਰ ਰੰਗ ਦਾ। ਟਰੱਕ ਸਾਫ਼ ਹੋ ਰਿਹਾ। ਦਿਲਪ੍ਰੀਤ ਕਹਿੰਦਾ ਹਜੇ ਬਾਹਰ ਖੜ ਥੋੜਾ ਚਿਰ, ਮੈਨੂੰ ਸਾਫ਼ ਕਰਨ ਦੇ। ਮੈਂ ਕਿਹਾ ਓਕੇ ਵੀਰੇ। ਹਾਂ, ਪਾਉਂਦਾ ਗਾਹ ਚੋਬਰ, ਦੇਖੋ ਪੀਟਰਬਿਲਟ ਲਈ ਜਾਂਦਾ ਕਰੇਨਾ। ਚਲੋ ਆਪਾਂ ਐਸੋ ਦੇ ਪੰਪ ਤੇ ਚੱਲੀਏ। ਦਿਲਪ੍ਰੀਤ ਕਹਿੰਦਾ ਟਰੱਕ ਚੋਂ ਬਾਹਰ ਹੀ ਰਹਿ ਓਨਾ ਚਿਰ। ਮੈਂ ਕਿਹਾ ਚੱਲ ਠੀਕ ਆ, ਚਲੋ ਰੋਡ ਕ੍ਰਾਸ ਕਰੀਏ। ਐਦਾਂ ਐ ਗੱਲਾਂ ਐਦਾਂ, ਅੱਜ ਪੂਰੇ ਵਿਹਲੇ ਆ ਆਪਾਂ। ਹਾਂ, ਆ ਗਿਆ ਫੇਰ ਚੋਬਰ, ਇੱਥੇ ਫਿਰੀ ਜਾਂਦਾ ਆਪਣੇ ਕੋਲ। ਰਾਖੀ ਰੱਖ ਰਿਹਾ ਗੁਰਤੇਜ ਦੀ, ਕਹਿੰਦਾ ਪੂਰਾ ਸੇਫ ਰੱਖਣਾ ਤੈਨੂੰ ਕੋਕਰੇਨ ਦੇ ਵਿੱਚ। <laughs> ਦੇਖੋ ਆ ਕੀ ਪਾਇਆ ਇਹਨੇ ਨਾਲ ਸੰਗਲ ਜਿਹਾ। ਆਹ ਰਹਿ ਗਿਆ ਐਸੋ ਦਾ ਪੰਪ। ਮੈਂ ਤੁਰ ਕੇ ਆ ਗਿਆ ਉਰੇ ਆਪਣੇ ਭਰਾ ਨਾਲ ਗੱਲ ਕਰਦਾ ਕਰਦਾ। ਦੇਖੋ ਕਿੱਡੀ ਪਾਰਕਿੰਗ ਆ ਉਰੇ ਤਾਂ। ਬਾਕੀ ਹੈਲੀਕਾਪਟਰ ਵਾਲਾ ਮੇਰਾ ਧਿਆਨ ਰੱਖੀ ਜਾ ਰਿਹਾ। ਉਹ ਕੋਈ ਨਹੀਂ, ਮੈਂ ਸੇਫ ਹੀ ਆ। ਕਿੱਥੇ ਗਿਆ? ਆ ਆ ਗਿਆ। ਠੀਕ ਆ ਠੀਕ ਆ, ਤੇਲ ਨਾ ਇੰਨਾ ਫੂਕ। ਠੀਕ ਆ, ਚੰਗਾ। ਯੋ ਕੀ ਰੱਖਿਆ ਹੋਇਆ ਇਹਨੇ? ਬਾਕੀ ਮਕੈਨਿਕ ਕਹਿੰਦਾ ਹੋਪਫੁਲੀ ਅੱਜ ਸ਼ਾਮ ਤੱਕ ਹੋ ਜਵੇ, ਨਿਬੜ ਸਕਦਾ ਕੰਮ, ਫਿਰ ਆਪਾਂ ਸਵੇਰੇ ਟੋਰਾਂਟੋ ਪਹੁੰਚ ਜਾਣਾ। ਉਹਨੇ ਆਪਣਾ ਮੁੰਡਾ ਬੁਲਾਇਆ, ਦੂਜਾ ਮਕੈਨਿਕ ਆ ਨਾ, ਉਹਦਾ ਮੁੰਡਾ, ਕਹਿੰਦਾ ਮੇਰਾ ਮੁੰਡਾ ਲੱਗਿਆ ਹੋਇਆ ਮੇਰੇ ਨਾਲ। ਮੈਂ ਕਿਹਾ ਚੱਲ ਸ਼ੁਕਰ ਆ, ਨਿਬੇੜ ਦੋ ਯਾਰ, ਅਸੀਂ ਵੀ ਜਾਂਦੇ ਹੋਈਏ ਨਾ ਬਈ। ਹੁਣ ਦੋ ਜਾਣੇ ਹੋ ਗਏ, ਤਿੰਨ ਹੋ ਗਏ, ਮੈਨੂੰ ਲੱਗਦਾ ਇੱਕ ਹੋਰ ਆ ਬੰਦਾ, ਤਿੰਨ ਜਾਣੇ ਲੱਗੇ ਹੋਏ ਨੇ। ਜੇ ਤਾਂ ਬਣ ਗਈ ਗੱਲ ਫਿਰ ਆਪਾਂ ਨਿਕਲ ਜਾਣਾ। ਹਾਂ ਹਾਂ, ਟੋਰਾਂਟੋ ਜਾਵਾਂਗੇ, ਰੋਟੀ ਖਾਵਾਂਗੇ। ਉਰੇ ਤੁਹਾਨੂੰ ਇੱਕ ਹੋਰ ਗੱਲ ਦੱਸਣੀ, ਰੋਟੀ ਹੋਣੀ ਬਾਈ ਉਰੇ ਕੋਕਰੇਨ ਦੇ ਵਿੱਚ। ਮੈਂ ਉਰੇ ਪੰਪ ਵਾਲੇ ਮੁੰਡੇ ਨੇ ਪੁੱਛ ਲਿਆ, ਸਾਬੇ ਦੇ ਵੀ ਗਿਆ, ਉਹਨੇ ਵੀ ਪੁੱਛਿਆ, ਮੈਂ ਰੋਟੀ ਦਾ ਕਰਾ ਦਿਓ। ਉਰੇ ਕੋਈ ਰੈਸਟੋਰੈਂਟ ਨਹੀਂ, ਕੋਈ ਰੋਟੀ ਵਾਲਾ ਨਹੀਂ, ਆਹੀ ਸਵਾਹ ਕੇ ਖਾਣਾ ਪੈਣਾ। ਕੱਲ੍ਹ ਤੁਹਾਨੂੰ ਪਤਾ ਆਪਾਂ ਕੀ ਖਾਧਾ ਸੀ ਸਾਬੇ ਸੁਬੇ ਜੇ, ਅੱਜ ਵੀ ਕੋਈ ਸਕੀਮ ਲਾਉਣੀ ਪੈਣੀ ਹੈ ਕੀ ਖਾਈਏ। ਦੇਖਦੇ ਹਾਂ ਕੀ ਖਾਂਦੇ ਆਪਾਂ। ਵੀਡੀਓ ਕਹਿੰਦੇ ਮਿੱਤਰੋ ਐਡਿਟ ਹੋ ਰਹੀ ਆ, ਜੱਟ ਬੈਠਾ ਨਜ਼ਾਰਿਆਂ ਦੇ ਨਾਲ, ਦਿਲਪ੍ਰੀਤ ਵਿਚਾਰਾ ਇਕੱਲਾ ਹੀ ਲੱਗਿਆ ਹੈ ਕੰਮ ਕਰਨ। ਬਾਹਲਾ ਸਾਊ ਆ, ਤਾਂ ਹੀ ਦਿਲਪ੍ਰੀਤ ਮੇਰਾ ਟੀਮਮੇਟ ਆ। ਟਰੱਕ ਬਈ ਮਿੱਤਰੋ ਆਪਾਂ ਦੇਖੋ ਚਮਕਾ ਦਿੱਤਾ ਆ। ਸਟਿੱਕਰ ਜੇ ਵੀ ਆਪਾਂ ਲਾਉਣੇ ਆ ਹੈੱਡਫੋਨਾਂ ਤੇ, ਇਹ ਵੀ ਲਾਉਣੇ ਆ। ਤੇ ਪਿੱਛੋਂ ਦੇਖੋ ਐਨ ਬਣ ਗਈ ਨਾ ਗੱਲਬਾਤ, ਐਨ ਦੇਖੋ ਲੈ ਚਮਕਾ ਮਾਰਦਾ ਨਾ। ਇੱਧਰ ਆ ਸਾਡਾ ਲੈਪਟਾਪ ਫਲਾਣਾ ਧਮਕਾਣਾ ਪਿਆ। ਹੁਣ ਅਸੀਂ ਚੱਲੇ ਆ ਬਈ ਮਿੱਤਰੋ ਨਹਾਉਣ, ਉਹਦੇ ਨਾਲ ਹੀ ਪੰਪ ਆ, ਪਹਿਲਾਂ ਤੇਲ ਪਾਉਣਾ ਪੈਣਾ, ਤੇਲ ਦੇ ਪਰਚੀ ਦੇ ਨਾਲ ਹੀ ਨਹਾ ਹੁੰਦਾ। ਸੋ ਪਹਿਲਾਂ ਆਪਾਂ ਉੱਥੇ ਚੱਲਦੇ ਆ ਤੇ ਤੁਹਾਨੂੰ ਫਿਰ ਮਿਲਦੇ ਆ। ਚਲੋ ਹੁਣ ਆਪਾਂ ਚੱਲੀਏ ਪੰਪ ਤੇ। ਆ ਵੀ ਹੈਗਾ ਐਸੋ ਦਾ ਪੰਪ, ਦੇਖੋ ਟਰੱਕ ਕਿੰਨੇ ਸੋਹਣੇ ਸੋਹਣੇ ਖੜੇ ਆ ਨਾ। ਆਪਾਂ ਜਾਣਾ ਪੈਟਰੋ ਦੇ ਪੰਪ ਤੇ।
ਮੀਂਹ ਤਾਂ ਬਈ ਕੋਕਰੇਨ ਦੇ ਵਿੱਚ ਕਾਫੀ ਪੈ ਗਿਆ, ਦੇਖੋ ਕਾਫੀ ਜ਼ਿਆਦਾ ਹੀ ਪੈ ਗਿਆ ਮੀਂਹ। ਤੇ ਆਹ ਦੇਖੋ ਸਕੇਲ ਐ ਬੰਦ ਆ ਸਕੇਲ, ਕਹਿੰਦੇ ਉਦਾਂ ਹੀ ਨਹੀਂ ਗੱਲਾਂ। ਖਾਣਾ ਪੀਣਾ ਬਾਈ ਪਤਾ ਨਹੀਂ ਅਸੀਂ ਕੀ ਆ। ਉਹ ਸਾਡੀ ਕੰਪਨੀ ਦਾ ਟਰੱਕ ਖੜਾ ਡੈਂਟਰੋ ਬਾਈ, ਤੁਸੀਂ ਤਾਂ ਚਲੇ ਜਾਣਾ, ਅਸੀਂ ਉਹ ਬੈਠੇ ਆ ਉਰੇ। ਖਾਣਾ ਪੀਣਾ ਵੀ ਆ ਮਿੱਤਰੋ, ਆਪਾਂ ਕੁਛ ਪਤਾ ਨਹੀਂ ਕੀ ਖਾਵਾਂਗੇ। ਟਿਮ ਵੀ ਹੈਗਾ। ਚਲੋ ਪਹਿਲਾਂ ਆਪਾਂ ਪੰਪ ਤੇ ਚੱਲਦੇ ਆਂ, ਨਹਾਈਏ ਨੂਈਏ। ਚਲੋ ਬਈ ਸਭ ਤੋਂ ਪਹਿਲਾਂ ਪਵਾਈਏ ਆਪਾਂ ਤੇਲ, ਪਰਚੀ ਕਢਾ ਕੇ ਫਿਰ ਆਪਾਂ ਨਹਾਈਏ। ਟੈਂ ਟੈਂ ਟੈਂ। ਕਰੋ ਚੈੱਕ ਚੋਬਰ ਆਪਣਾ। ਅੱਜ ਇੱਕ ਤਾਂ ਮੀਂਹ ਪੈ ਗਿਆ, ਬਾਹਰੋਂ ਵੀ ਧੋ ਹੋ ਗਿਆ, ਅੰਦਰੋਂ ਆਪਾਂ ਸਾਫ਼ ਕਰਤਾ, ਬਣ ਗਿਆ ਨਾ ਕਿਊਟ ਜਿਹਾ। ਕਹਿੰਦੇ ਮਿੱਤਰੋ ਨਹਾ ਕੇ ਆ ਗਿਆ, ਹੁਣ ਆਪਾਂ ਖਾਣਾ ਪੀਣਾ ਕੁਛ, ਬਹੁਤ ਭੁੱਖ ਲੱਗੀ ਹੋਈ ਆ। ਤੇ ਇੱਧਰ ਆਹ ਟਰੱਕ ਦਿਖ ਰਿਹਾ, ਦੇਖੋ ਇਹ ਤੇਲ ਪਾਉਣ ਆਇਆ ਹੋਇਆ ਆਹ ਵਾਲੇ ਪੰਪ ਤੇ, BBD ਵਾਲਾ। ਤੇ ਆਪਾਂ ਹੁਣ ਜਾਣਾ ਵਾ। ਕੱਲ ਦੀ ਪਰਸੋਂ ਦੀ ਰੋਟੀ ਖਾਧੀ ਹੋਈ ਆ ਬਈ, ਕੱਲ ਸਾਬੇ ਇੱਕ ਵਾਰ ਖਾਧਾ ਪੂਰੇ ਦਿਨ ਦੇ ਵਿੱਚ, ਤੇ ਅੱਜ ਵੀ ਸ਼ਾਮ ਹੋ ਗਈ ਸਾਨੂੰ, ਅੱਜ ਵੀ ਸਾਬੇ ਇਹੋ ਜਿਹਾ ਕੁਛ ਖਾਣਾ। 2 ਦਿਨ ਹੋ ਗਏ, ਅੱਜ ਮੈਨੂੰ ਰੋਟੀ ਦੀ ਅਹਿਮੀਅਤ ਪਤਾ ਲੱਗ ਗਈ ਵੀ ਰੋਟੀ ਕੀ ਚੀਜ਼ ਹੁੰਦੀ ਆ, ਸਬਜ਼ੀ ਕੀ ਚੀਜ਼ ਹੁੰਦੀ ਆ। ਹੁਣ ਦੇਖ ਲਓ ਹੈ ਹੀ ਨਹੀਂ ਉਰੇ ਕਿਤੇ, ਮੈਂ ਸਾਰਿਆਂ ਨੂੰ ਪੁੱਛ ਲਿਆ, ਨਾ ਕੋਈ ਪੰਜਾਬੀ ਰੈਸਟੋਰੈਂਟ ਆ। ਹੁਣ ਆਹੀ ਕੁਛ ਆ, ਉਹ ਸਾਬੇ ਰਹਿ ਗਿਆ, ਮੈਨੂੰ ਲੱਗਦਾ ਇਹੀ ਖਾਣਾ ਪੈਣਾ। ਦੇਖਦੇ ਆ ਬਾਕੀ ਕੀ ਬਣਦਾ। ਰੋਟੀ ਬਾਈ ਬਹੁਤ ਜ਼ਰੂਰੀ ਆ, ਇਹ ਮੈਂ ਲਾ ਲਿਆ ਆਈਡੀਆ। ਬਾਕੀ ਇੱਕ ਮੁੰਡੇ ਆ ਰਹੇ ਨੇ ਵਿਨੀਪੈਗ ਵੱਲੋਂ, ਜੇ ਆਪਾਂ ਇੱਥੇ ਹੀ ਰੁਕੇ ਮੈਨੂੰ ਲੱਗਦਾ ਨਹੀਂ ਵੀ ਅੱਜ ਵੀ ਆਪਣਾ ਟਰੱਕ ਸਹੀ ਹੋਣਾ। ਉਹ ਕਹਿੰਦੇ ਆ ਵੀ ਅਸੀਂ ਰੋਟੀ ਲੈ ਆਵਾਂਗੇ ਉਰੇ, ਕੱਲ੍ਹ ਨੂੰ ਮਿਲ ਜਾਣਗੇ ਆਪਾਂ ਨੂੰ। ਜੇ ਨਾ ਹੋਇਆ ਸੈੱਟ ਤਾਂ, ਜੇ ਹੋ ਗਿਆ ਫਿਰ ਆਪਾਂ ਨਿਕਲ ਜਾਣਾ, ਠੀਕ ਆ। ਦੇਖਦੇ ਆ ਬਾਕੀ। ਜਿਹੜੇ ਆਪਣੇ ਕੋਲ ਟਰੱਕ ਆ ਇਹਨਾਂ ਦੇ ਵਿੱਚ ਤਾਂ ਆਪਾਂ ਤੇਲ ਪਵਾਉਣੇ ਹੁੰਨੇ ਆ ਆਹ ਵਾਲੇ ਪੰਪਾਂ ਤੋਂ। ਜਿਹੜਾ ਆਹ ਪੰਪ ਖੜਾ ਨਾ, ਇਹ ਇਹਨਾਂ ਦਾ ਹੀ ਆ, BBD ਵਾਲਿਆਂ ਦਾ। ਇਹਦੇ ਨਾਲ ਇਹ ਹੁਣ ਤੇਲ ਭਰ ਰਹੇ ਨੇ ਆਹ ਵਾਲੇ ਪੰਪ ਤੇ, ਸੋ ਆਪਾਂ ਤਾਂ ਜੋ ਆਪਾਂ ਸਾਰੇ ਪਵਾ ਸਕੀਏ। ਦੇਖੋ ਇਹਦੇ ਵਿੱਚੋਂ ਤੇਲ ਜਾ ਰਿਹਾ ਹੁਣ ਥੱਲੇ ਥੱਲੇ ਕਿਤੇ ਜਾ ਕੇ ਉਹ ਉਧਰ ਦੀ ਨਿਕਲੂਗਾ, ਕੋਈ ਇਦਾਂ ਜਿਹਾ ਸਿਸਟਮ ਆ। ਆ ਜਾ ਦਿਲਪ੍ਰੀਤ, ਦੇਖ ਲਓ ਉਹ ਤੋਂ ਬਾਅਦ ਮੈਂ ਗਿਆ ਨਹਾਉਣ, ਹਜੇ ਤੱਕ ਉਹ ਨਹੀਂ ਆਇਆ, ਮੈਂ ਨਹਾ ਕੇ ਵੀ ਆ ਗਿਆ। ਮਸਾਂ ਹੀ ਆਇਆ ਮਿੱਤਰੋ, ਮਸਾਂ ਹੀ, ਉਹ ਵੀ ਕੌਫੀ ਲੈ ਕੇ। ਬਲੈਕ ਕੌਫੀ ਦਾ ਇੰਨਾ ਕੁ ਸ਼ੌਕੀਨ ਆ ਨਾ, ਜਿੱਥੇ ਇਹਨੂੰ ਬਲੈਕ ਕੌਫੀ ਮਿਲ ਜਾਵੇ ਨਾ, ਜਦੇ ਉੱਥੇ ਹੀ ਪੀਣ ਲੱਗ ਜਾਂਦਾ। ਆ ਜਾ ਆ ਜਾ ਆ ਜਾ, ਆ ਜਾ, ਖਾਈਏ ਆਪਾਂ। ਆਉਣ ਦੇ। ਦੇਖੋ ਬਲੈਕ ਕੌਫੀ ਗਰਮ ਆ।
ਗਰਮ ਹੈ, ਗਰਮ ਹੈ।
ਆ ਜਾ। ਚਲੋ ਬਈ ਦਿਲਪ੍ਰੀਤ ਨੂੰ ਆਪਾਂ ਮਨਾ ਲਿਆ ਏ ਪੀਜ਼ੇ ਦੇ ਲਈ। ਹੁਣ ਪੀਜ਼ਾ ਰਹਿ ਗਿਆ ਉਹ ਸਾਹਮਣੇ ਰੋਡ ਕ੍ਰਾਸ ਕਰਕੇ, ਉੱਥੇ ਟਰੱਕ ਲੱਗ ਜਾਂਦੇ ਆ ਨਾ, ਆਪਾਂ ਉੱਥੇ ਹੀ ਉਹਦੇ ਸਾਹਮਣੇ ਹੀ ਪੀਜ਼ੇ ਦੇ ਲਾ ਦੇਣੀ ਆ ਆਪਣੀ ਬੌਬਟੇਲ ਜੀ। ਚਲੋ ਲਾ ਦਈਏ। ਸਕੇਲ ਬੰਦ ਆ ਹਜੇ ਵੀ ਮਿੱਤਰੋ। ਕੱਲ ਖਾਧਾ ਸੀ ਸਾਬੇ ਦੇ, ਅੱਜ ਖਾਵਾਂਗੇ ਪੀਜ਼ਾ ਹੱਟ ਦੇ। ਇੱਧਰਲੇ ਪਾਸੇ ਹੀ ਲਾਇਓ, ਕਹਿੰਦੇ ਉੱਧਰ ਪਾਰਕਿੰਗ ਨਹੀਂ ਲਾ ਸਕਦੇ ਤੁਸੀਂ। ਇੱਥੇ ਲਾ ਦੇ ਮਿੱਤਰਾ, ਇੱਥੇ। ਆਹ ਦੇਖੋ ਕਿੰਨਾ ਕੁ ਟਰੱਕ ਖੜਾ, ਟਿੱਡੂ ਜਿਹਾ, ਨੋਹਣਾ ਬੱਚਾ ਜਿਹਾ।
ਗੋਰਾ ਬਾਈ ਵੀ ਆ ਗਿਆ ਟਰੱਕ ਲੈ ਕੇ, ਕਹਿੰਦਾ ਮੈਂ ਵੀ ਤੁਹਾਡੇ ਨਾਲ ਹੀ ਲਾਊਂ। ਮੈਂ ਕਿਹਾ ਲਾ ਦੇ। ਇੱਧਰ ਆ ਗਏ ਆਪਾਂ ਪੀਜ਼ਾ ਦੇ, ਅੱਜ ਪੀਜ਼ਾ ਖਾਈ ਜਾਣਾ। ਕਹਿੰਦੇ ਮਿੱਤਰੋ, ਦਿਲਪ੍ਰੀਤ ਨੂੰ ਮਨਾ ਕੇ ਅੱਜ ਪੀਜ਼ਾ ਆਰਡਰ ਕਰਤਾ ਏ ਲਾਰਜ। $34 ਲੱਗ ਗਏ। ਇੰਨੇ ਤਾਂ ਅਸੀਂ ਕਮਾਏ ਨਹੀਂ ਜਿੰਨੇ ਅਸੀਂ ਉਡਾਈ ਜਾ ਰਹੇ ਹਾਂ। ਦੇਖ ਲਓ, ਕੱਲ ਦੇ ਬੈਠੇ ਆ, ਅੱਜ ਵੀ ਬੈਠੇ ਆ, ਸ਼ਾਇਦ ਕੱਲ ਵੀ ਬੈਠ ਸਕਦੇ ਆ। ਬਟ ਉਰੇ 33 34 ਡਾਲਰ ਲਾਤੇ, ਕੱਲ ਵੀ ਡਾਲਰ ਆਮਾ ਕਿੰਨੇ ਲਾਤੇ ਸਬਵੇ ਦੇ। ਰੋਟੀ ਹੈ ਨਹੀਂ ਸਾਡੇ ਕੋਲ। ਚਲੋ ਮੈਂ ਕਿਹਾ ਪੀਜ਼ੇ ਨਾਲ ਰੱਜ ਤਾਂ ਜਾਵਾਂਗੇ, ਥੋੜਾ ਬਹੁਤਾ ਬਚ ਜੂ, ਕੱਲ ਵੀ ਖਾ ਸਕਦੇ ਆ ਨਾ। ਚਲੋ ਕਰਦੇ ਆ ਵੇਟ, ਨਾਲ 7 ਅਪ ਆਰਡਰ ਕੀਤਾ ਤੇ ਟਰੱਕ ਸਾਡਾ ਖੜਾ ਏ, ਚਿੱਲ ਕਰਦੇ ਆ। ਚਲੋ।
ਚੀਜ਼ੀ ਫਲੇਕਸ ਤੋਂ ਡਾਲ ਲਿਆ।
ਚੱਕੋ ਬਈ ਮਿੱਤਰੋ, ਕਹਿੰਦੇ ਲਾਰਜ ਪੀਜ਼ਾ ਟਰੱਕ ਦੇ ਵਿੱਚ ਬਹਿ ਕੇ ਖਾਵਾਂਗੇ ਹੁਣ, ਠੀਕ ਆ? ਚਲੋ ਚੱਲੀਏ, ਮਜ਼ਾ ਆਏਗਾ ਮਜ਼ਾ। ਇੰਨੀ ਕੁ ਜ਼ਿਆਦਾ ਭੁੱਖ ਲੱਗੀ ਹੋਈ ਸੀ ਮਿੱਤਰੋ ਨਾ, ਆਏ ਹਾਏ ਹਾਏ ਹਾਏ, ਮਿਲ ਗਿਆ ਪੀਜ਼ਾ ਥੋੜਾ ਬਹੁਤਾ। ਸਾਡੇ ਕੋਲ ਬਾਈ ਡਿਪਿੰਗ ਸੌਸਾਂ ਲਿਆਉਣੀਆਂ ਭੁੱਲ ਗਏ। ਦਿਲਪ੍ਰੀਤ ਗਿਆ ਹੋਇਆ ਲੈਣ, ਆਉਂਦਾ ਫਟਾਫਟ। ਆ ਆਪਣਾ 7 ਅਪ, ਵਾਓ। ਚੱਕੋ ਬਈ ਮਿੱਤਰੋ, ਦੋ ਡਿਪਿੰਗ ਸੌਸਾਂ, ਉਹ ਵੀ ਫ੍ਰੀ। ਦਿਲਪ੍ਰੀਤ ਦਾ ਕਮਾਲ ਹੈ, ਇਹਦੇ ਵਿੱਚ ਫ੍ਰੀ ਕਿਵੇਂ ਆਈਆਂ ਇਹ? ਚਲੋ ਖਾਈਏ ਹੁਣ, ਪਹਿਲਾਂ ਬਹੁਤ ਭੁੱਖ ਲੱਗੀ ਹੋਈ ਆ ਹਨਾ।
Yeah, brother.
ਚਲੋ ਕਰੀਏ ਸ਼ੁਰੂਆਤਾਂ। ਦੇਖੋ ਕਿੰਨਾ ਸਵਾਦ।
ਘੈਂਟ।
ਪੀਜ਼ਾ ਖਾ ਕੇ ਮਿੱਤਰੋ ਨਿਕਲ ਗਏ ਆਪਾਂ ਫੇਰ ਆਪਣਾ ਟਰੱਕ ਦੇਖਣਾ, ਉੱਥੇ ਖੜਾ ਆ। ਰਹਿ ਗਿਆ ਆਪਣਾ ਭਾਲੂ, ਆ ਰਹਿ ਗਈ ਸਕੇਲ। ਬਾਹਲਾ ਰੱਜ ਗਏ ਬਾਈ, ਸੱਚੀ ਕਹਿਣਾ, ਦੋ ਸਲਾਈਸਾਂ ਹੀ ਛੱਡੀਆਂ ਸੀ। ਪਹਿਲਾਂ ਸੋਚੀ ਅੱਧਾ ਪੀਜ਼ਾ ਖਾਵਾਂਗੇ, ਅੱਧਾ ਸਵੇਰੇ ਖਾ ਲਾਂਗੇ। ਓ ਯਾਰ, ਕਦੋਂ ਕਰੂ ਇਹ ਦਿਲਪ੍ਰੀਤ? ਬਾਹਲਾ ਢਿੱਲਾ ਏ, ਬਾਹਲਾ ਢਿੱਲਾ। ਸੱਚੀ ਗੱਲ ਦੱਸੀਏ ਤਾਂ ਮਿੱਤਰੋ ਅੱਜ ਵੀ ਨਹੀਂ ਲੱਗਦਾ ਟਰੱਕ ਸਹੀ ਹੁੰਦਾ। ਦੇਖੋ ਹਨੇਰਾ ਹੋ ਚੱਲਿਆ ਬਾਹਰ, ਦੇਖੋ ਮੌਸਮ ਘੈਂਟ ਹੋਇਆ ਹੋਇਆ। ਦਿਲਪ੍ਰੀਤ, ਕੀ ਕਹਿਣਾ ਚਾਹੁੰਦਾ ਇਹਦੇ ਬਾਰੇ?
ਬਾਈ, ਮੇਰੀ ਤਾਂ ਬੱਸ ਹੋ ਗਈ ਭਰਾਵਾ।
ਨਹੀਂ ਹੁੰਦਾ ਬਾਈ। ਦੇਖੋ ਟਰੱਕ ਸਾਡਾ ਉੱਥੇ ਹੀ ਖੜਾ, ਸਾਨੂੰ ਫੇਰ ਟਰੱਕ ਦੇ ਵਿੱਚ ਸੌਣਾ ਪੈਣਾ। ਕਿੰਨੀ ਰੋਟੀ ਅਸੀਂ ਬਾਹਰੋਂ ਖਾ ਰਹੇ ਆ, ਰੋਟੀ ਤਾਂ ਕੀ ਖਾ ਰਹੇ ਆ, ਸਵਾਹ ਹੀ ਖਾ ਰਹੇ ਆ। ਬਾਕੀ ਮੁੰਡੇ ਬਾਈ ਵਿਨੀਪੈਗ ਤੋਂ ਤੁਰੇ ਹੋਏ ਨੇ, ਉਹ ਕਹਿੰਦੇ ਸਾਨੂੰ 15 ਘੰਟੇ ਲੱਗਣੇ ਆ, ਕੱਲ੍ਹ ਨੂੰ ਸਵੇਰੇ 11 ਵਜੇ ਆ ਜਾਗੇ, ਰੋਟੀ ਲਿਆ ਦਾਂਗੇ। ਸੋ ਦੇਖਦੇ ਆ ਜੇ ਕੱਲ੍ਹ ਨੂੰ 11, 9, 10 ਵਜੇ ਤਾਂ ਇਹ ਆਉਂਦਾ ਵਾ, ਉਦੋਂ ਬਾਅਦ ਵੀ ਇਹ ਕਦੋਂ ਕਰੂਗਾ ਮੈਨੂੰ ਤਾਂ ਲੱਗਦਾ ਨਹੀਂ। ਸੋ 11 ਵਜੇ ਆਪਣੀ ਰੋਟੀ ਆਊਗੀ, ਕੱਲ੍ਹ ਨੂੰ ਬਾਈਆਂ ਨੂੰ ਮਿਲਾਉਨੇ ਆ। ਇੱਕ ਮਿੰਟ ਪਹਿਲਾਂ ਰਾਹ ਕ੍ਰਾਸ ਕਰ ਲਾਂ। ਚਲੋ ਆਪਣੇ ਟਰੱਕ 'ਚ ਚੱਲੀਏ, ਇਹੀ ਆ ਆਪਣਾ ਘਰ ਹੁਣ। ਰੀਫਰ ਵਿਚਾਰਾ ਚੱਲ ਰਿਹਾ, ਤੇਲ ਵੀ ਮੁੱਕਣੇ ਵਾਲਾ, ਇਹਦਾ ਪਾਉਣਾ ਪੈਣਾ। ਦੇਖਦੇ ਆ ਕੀ ਬਣਦਾ ਮਿੱਤਰੋ। ਮਿੱਤਰੋ ਕਹਿੰਦੇ ਬਈ ਮਕੈਨਿਕ ਤਾਂ ਚਲੇ ਗਿਆ, ਹੁਣ ਹੋ ਗਿਆ ਹਨੇਰਾ ਬਾਹਰ ਤੇ ਅਸੀਂ ਲਾਉਣ ਲੱਗੇ ਆਹ ਵਾਲੇ ਸਟਿੱਕਰ। ਲਾਈਏ ਦਿਲਪ੍ਰੀਤ? ਆਪਾਂ ਪਤਾ ਕਿੱਥੇ ਲਾਉਣੇ ਸਟਿੱਕਰ, ਕਿੱਥੇ ਆ ਉਹ?
ਮੇਰੇ ਹੈਡਫੋਨ
ਐ ਹੈੱਡਫੋਨਾਂ ਦੇ ਉੱਤੇ। ਕਰ ਦਿਲਪ੍ਰੀਤ ਸਿਆਂ ਸਿਲੈਕਟ, ਕਿਹੜਾ ਪਸੰਦ ਆ ਤੈਨੂੰ, ਫਿਰ ਮੈਂ ਦੱਸਦਾ।
ਦੇ ਬਈ, ਆ ਲਾਉਂਗਾ ਮੁੱਛਾਂ ਵਾਲਾ।
ਮੁੱਛਾਂ ਵਾਲਾ ਮੈਨੂੰ ਆਹ ਪਸੰਦ ਆਇਆ, ਜਿਹੜਾ ਜੀਭ ਜੀ ਕੱਢੀ ਫਿਰਦਾ ਨਾ, ਆਹ ਵਾਲਾ ਹਲਕਿਆ ਜਿਹਾ ਹੋਇਆ, ਇਹ ਲਾਉਨੇ ਆ।
ਯੈਸ।
ਸਟਿੱਕਰਾਂ ਦਾ ਹੀ ਚਾਅ ਚੜਿਆ ਪਿਆ ਸਾਨੂੰ, ਲੋਡ ਦਾ ਚਾਅ ਨਹੀਂ ਇੰਨਾ ਜਿੰਨਾ ਸਟਿੱਕਰਾਂ ਦਾ।
ਸਟਿੱਕਰ ਸਾਡੇ ਹੈੱਡਫੋਨ ਖੋ ਜਾਂਦੇ ਤੇ ਇੱਕ ਦੂਜੇ ਨਾਲ ਦੇਖਦੇ ਤੇ ਕੰਟੈਕਟ ਕਰਦੇ ਤੇ।
ਸਹੀ ਗੱਲ ਆ। ਸਾਡੇ ਕੋਲ ਦੇਖੋ ਦੋਨਾਂ ਕੋਲ ਸੇਮ ਹੈੱਡਫੋਨ ਆ ਨਾ, ਤਾਂ ਕਰਕੇ ਸਾਨੂੰ ਚੱਕਰ ਜਿਹਾ ਪੈਂਦਾ ਹੀ। ਹੁਣ ਇਹਦੇ ਮੁੱਛਾਂ ਤੋਂ ਹਿਸਾਬ ਲਾ ਲਿਆ ਕਰਨਾ, ਮੇਰੇ ਵਾਲੇ ਦਾ ਜੀਭ ਜੀ ਤੋਂ ਹਿਸਾਬ ਵੀ ਮੇਰੇ ਨੇ ਚੇ। Very very beautiful.
ਕਿੰਨੇ ਸੋਹਣੇ ਆਏ। ਹੁਣ ਚਲੋ ਜੱਟ ਕਹਿੰਦੇ Gurtez Toronto ਲਾਊਗਾ। ਆਹ ਵਾਲਾ ਲਾਉਣਾ ਮੈਂ, ਜੀ ਵਾਲਾ, ਇਹ ਮੈਨੂੰ ਘੈਂਟ ਲੱਗਿਆ। ਤੇ ਦਿਲਪ੍ਰੀਤ ਨੇ ਲਾਇਆ ਇੱਥੇ ਤੇ ਮੈਂ ਲਾਉਂਗਾ ਇੱਥੇ, ਇਹ ਇੱਥੇ। ਹਾਏ ਸੋਹਣਾ ਬੱਚਾ ਦੇਖੋ, ਬਿਊਟੀਫੁਲ। ਇੱਕ ਬਈ ਮਿੱਤਰੋ ਮੈਂ ਹੋਰ ਲਾਤਾ, ਦੇਖੋ ਤਿੰਨ ਲਾਤੇ, ਦੋ ਉਰੇ ਦੋ ਉਰੇ। ਠੀਕ ਆ ਬਈ, ਡਨ ਆ। ਬਾਹਰ ਦੇਖੋ ਹੋ ਗਿਆ ਹਨੇਰਾ ਯਾਰ, ਪਤਾ ਨਹੀਂ ਕੀ ਹੋਊਗਾ ਸਾਡੇ ਲੋਡ ਦਾ। ਸਵੇਰੇ ਵੈਸੇ ਮੁੰਡੇ ਆ ਰਹੇ ਆ, ਉਹ ਮਿਲਣਗੇ। ਬਾਕੀ ਤੁਸੀਂ ਦੱਸਣਾ, ਠੀਕ ਆ, ਵੀਡੀਓ ਕਿੱਦਾਂ ਲੱਗੀ ਆ। ਵੀਡੀਓ ਇੱਥੇ ਤੱਕ ਹੀ ਰੱਖਦੇ ਆ ਆਪਣਾ ਨੌਵਾਂ ਵਲੌਗ। ਕੱਲ ਨੂੰ ਆਊਗਾ ਆਪਣਾ 10ਵਾਂ ਵਲੌਗ, ਜਰੂਰ ਦੇਖਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕੱਲ ਨੂੰ ਤੁਹਾਨੂੰ 10ਵੇਂ ਵਲੌਗ 'ਚ। ਦਿਲਪ੍ਰੀਤ ਕਹਿੰਦਾ ਹਜੇ ਮੈਂ ਰੱਜਿਆ ਨਹੀਂ, ਦੇਖੋ ਹੁਣ ਫੋਨ ਤੇ ਵੀ ਲਾਉਣ ਲੱਗ ਗਿਆ। ਜਲੂਸ ਅਸਲੀ ਦਿਖਾਉਣਾ ਨਹੀਂ ਅਸੀਂ ਕੌਣ ਹੁੰਨੇ ਆ।